ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝ ਮਹੱਲਾ ਤੀਜਾ। ਆਤਮ ਰਾਮ ਪਰਗਾਸ ਗੁਰ ਤੇ ਹੋਵੈ। ਹਉਮੈ ਮੈਲ ਲਾਗੀ ਗੁਰ ਸਬਦੀ ਖੋਵੈ। ਮਨ ਨਿਰਮਲ ਅਨਦਿਨ ਭਗਤੀ ਰਾਤਾ। ਭਗਤ ਕਰੇ ਹਰਿ ਪਾਵਣਿਆ। ਹਉ ਵਾਰੀ ਜੀਉ ਵਾਰੀ, ਆਪੇ ਭਗਤ ਕਰਨੇ ਅਵਰਾ ਭਗਤ ਕਰਾਵਣਿਆ। ਤਿਨਾ ਭਗਤ ਜਨਾ ਕਾ ਸਦ ਨਮਸਕਾਰ ਕੀਜੈ, ਜੋ ਅਨਦਿਨ ਹਰਿ ਗੁਣ ਗਾਵਣਿਆ। ਰਹਾਉ। ਆਪੇ ਕਰਤਾ ਕਾਰਣ ਕਰਾਏ, ਜੇ ਤੂੰ ਭਾਵੈ ਤੇ ਤੂੰ ਕਾਰੈ ਲਾਏ। ਪੂਰੈ ਭਾਗੇ ਗੁਰ ਸੇਵਾ ਹੋਵੈ, ਗੁਰ ਸੇਵਾ ਤੇ ਸੁਖ ਪਾਵਣਿਆ। ਮਰੇ ਮਰੇ ਜੀਵੈ ਤਾ ਕਿਛੁ ਪਾਏ, ਗੁਰ ਪ੍ਰਸਾਦੀ ਹਰਿ ਮਨ ਵਸਾਏ। ਸਦਾ ਮੁਕਤ ਹਰਿ ਮਨ ਵਸਾਏ, ਸਹਜੇ ਸਹਜੇ ਸਮਾਵਣਿਆ। ਬਹੁ ਕਰਮ ਕਮਾਵੈ ਮੁਕਤਿ ਨ ਪਾਏ, ਦੇਸੰਤਰ ਭਵੈ ਦੂਜੈ ਪਾਏ ਖੁਆਏ। ਬਿਰਥਾ ਜਨਮ ਗਵਾਇਆ ਕਪਟੀ, ਬਿਨੁ ਸਬਦੈ ਦੁਖ ਪਾਵਣਿਆ। ਧਵ ਤੁ ਰਾਖੈ ਠਾਕੇ ਰਹਾਏ, ਗੁਰ ਪ੍ਰਸਾਦੀ ਪਰਮ ਪਦ ਪਾਏ। ਸਤਿਗੁਰ ਆਪੇ ਮੇਲੇ ਮਿਲਾਏ, ਮੇਲੇ ਪ੍ਰੀਤਮ ਸੁਖ ਪਾਵਣਿਆ।
ਏਕੇ ਕੂੜੇ ਲਾਗੇ ਕੂੜੇ ਫਲ ਪਾਏ, ਦੂਜੈ ਪਾਏ ਬਿਰਥਾ ਜਨਮ ਗਵਾਏ। ਆਪੇ ਡੁੱਬੇ ਸਗਲੇ ਕੁਲ ਡੋਬੇ, ਕੂੜ ਬੋਲੇ ਵੇਖੋ ਖਾਵਣਿਆ। ਏਸੋ ਤਨ ਮਹਿ ਮਨ ਕੋ ਗੁਰਮੁਖ ਦੇਖੈ, ਪਾਏ ਭਗਤ ਜਾ ਹਉਮੈ ਸੋਖੈ। ਸਿੱਧ ਸਾਧਿਕ ਮੋਨ ਧਾਰੀ ਰਹੇ ਲਿਵ ਲਾਏ, ਤਿਨ ਭੀ ਤਨ ਮਹਿ ਮਨ ਨ ਦਿਖਾਵਣਿਆ। ਆਪੇ ਕਰਾਏ ਕਰਤਾ ਸੋਈ, ਹੋਰ ਕੇ ਕਰੇ ਕੀਤੈ ਕਿਆ ਹੋਈ। ਨਾਨਕ ਜਿਸੁ ਨਾਮ ਦੇਵੈ ਸੋ ਲੇਵੈ, ਨਾਮੋ ਮਨ ਵਸਾਵਣਿਆ। ਮਾਝ ਮਹੱਲਾ ਤੀਜਾ। ਇਸ ਗੁਫਾ ਮਹਿ ਅਖੁੱਟ ਭੰਡਾਰਾ, ਤਿਸ ਵਿੱਚ ਵਸੈ ਹਰਿ ਅਲਖ ਅਪਾਰਾ। ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸਬਦੀ ਆਪ ਵੰਞਾਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣਿਆ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤੀ ਅੰਮ੍ਰਿਤ ਪਿਆਵਣਿਆ। ਰਹਾਉ। ਹਉਮੈ ਮਾਰੇ ਬੱਜਰ ਕਪਾਟ ਖੁਲਾਇਆ, ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ। ਬਿਨੁ ਸਬਦੈ ਨਾਮ ਨ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ। ਗੁਰ ਗਿਆਨ ਅੰਜਨ ਸਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਜੋਤੀ ਜੋਤ ਮਿਲੀ ਮਨੁ ਮਾਨਿਆ, ਹਰਿ ਦਰ ਸੋਭਾ ਪਾਵਣਿਆ। ਸਰੀਰ ਹੋ ਭਾਲਣੇ ਕੋ ਬਾਹਰ ਜਾਏ, ਨਾਮ ਨ ਲਹੈ ਬਹੁਤ ਵੇਗਾਰੇ ਦੁਖ ਪਾਏ। ਮਨਮੁਖ ਅੰਧੇ ਸੂਝੈ ਨਾਹੀ, ਫੇਰ ਘੇਰੇ ਆਏ ਗੁਰਮੁਖੇ ਵਾਥੁ ਪਾਵਣਿਆ। ਗੁਰ ਪ੍ਰਸਾਦੀ ਸੱਚਾ ਹਰਿ ਪਾਏ, ਮਾਨੇ ਤਾਨੇ ਵੇਖੈ ਹਉਮੈ ਮੈਲ ਜਾਏ। ਬੈਸੇ ਸੁਥਾਨੇ ਸਦ ਹਰਿ ਗੁਣ ਗਾਵੈ, ਸੱਚੈ ਸ਼ਬਦ ਸਮਾਵਣਿਆ। ਨੌ ਦਰ ਠਾਕੇ ਧਵ ਤੁ ਰਹਾਏ, ਦਸਵੈ ਨਿਜ ਘਰ ਵਾਸਾ ਪਾਏ। ਉਥੈ ਅਨਹਦ ਸ਼ਬਦ ਵਜਹਿ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਬਿਨੁ ਸ਼ਬਦੈ ਅੰਤਰ ਅਨੇਰਾ, ਨ ਵਸਤੁ ਲਹੈ ਨ ਚੂਕੈ ਫੇਰਾ। ਸਤਿਗੁਰ ਹੱਥ ਕੁੰਜੀ ਹੋਰ ਤੂੰ ਦਰ ਖੁੱਲੈ ਨਾਹੀ, ਗੁਰ ਪੂਰੈ ਭਾਗੇ ਮਿਲਾਵਣਿਆ। ਗੁਪਤ ਪ੍ਰਗਟ ਤੂੰ ਸਭਨੀ ਥਾਈ, ਗੁਰ ਪ੍ਰਸਾਦੀ ਮੇਲੇ ਸੋਝੀ ਪਾਈ। ਨਾਨਕ ਨਾਮ ਸਲਾਹੇ ਸਦਾ ਤੂੰ, ਗੁਰਮੁਖੇ ਮਨ ਵਸਾਵਣਿਆ। ਮਾਝ ਮਹੱਲਾ ਤੀਜਾ। ਗੁਰਮੁਖੇ ਮਿਲੈ ਮਿਲਾਏ ਆਪੇ, ਕਾਲ ਨ ਜੋਹੈ ਦੁਖ ਨ ਸੰਤਾਪੇ। ਹਉਮੈ ਮਾਰੇ ਬੰਧਨ ਸਭ ਤੋੜੈ, ਗੁਰਮੁਖੇ ਸ਼ਬਦ ਸੁਹਾਵਣਿਆ। ਹਉ ਵਾਰੀ ਜੀਉ ਵਾਰੀ, ਹਰਿ ਹਰਿ ਨਾਮੇ ਸੁਹਾਵਣਿਆ। ਗੁਰਮੁਖੇ ਗਾਵੈ ਗੁਰਮੁਖੇ ਨਾਚੈ, ਹਰਿ ਸੇਤੀ ਚਿਤ ਲਾਵਣਿਆ। ਰਹਾਉ। ਗੁਰਮੁਖੇ ਜੀਵੈ ਮਰੈ ਪਰਵਾਣ, ਆਰਜਾ ਨ ਛੀਜੈ ਸ਼ਬਦ ਪਛਾਣ। ਗੁਰਮੁਖੇ ਮਰੈ ਨ ਕਾਲ ਨ ਖਾਏ, ਗੁਰਮੁਖੇ ਸੱਚ ਸਮਾਵਣਿਆ। ਗੁਰਮੁਖੇ ਹਰਿ ਦਰੇ ਸੋਭਾ ਪਾਏ, ਗੁਰਮੁਖੇ ਵਿੱਚ ਹੋ ਆਪ ਗਵਾਏ। ਆਪੇ ਤਰੈ ਕੁਲ ਸਗਲੇ ਤਾਰੇ, ਗੁਰਮੁਖੇ ਜਨਮ ਸਵਾਰਣਿਆ। ਗੁਰਮੁਖੇ ਦੁਖ ਕਦੇ ਨ ਲੱਗੈ ਸਰੀਰੇ, ਗੁਰਮੁਖੇ ਹਉਮੈ ਚੂਕੈ ਪੀਰ। ਗੁਰਮੁਖੇ ਮਨ ਨਿਰਮਲ ਫੇਰੇ ਮੈਲ ਨ ਲਾਗੈ, ਗੁਰਮੁਖੇ ਸਹਜ ਸਮਾਵਣਿਆ। ਗੁਰਮੁਖੇ ਨਾਮ ਮਿਲੈ ਵਡਿਆਈ, ਗੁਰਮੁਖੇ ਗੁਣ ਗਾਵੈ ਸੋਭਾ ਪਾਈ। ਸਦਾ ਆਨੰਦ ਰਹੈ ਦਿਨ ਰਾਤੀ, ਗੁਰਮੁਖੇ ਸ਼ਬਦ ਕਰਾਵਣਿਆ। ਗੁਰਮੁਖੇ ਅਨਦਿਨ ਸਬਦੇ ਰਾਤਾ, ਗੁਰਮੁਖੇ ਜੁਗ ਚਾਰੇ ਹੈ ਜਾਤਾ। ਗੁਰਮੁਖੇ ਗੁਣ ਗਾਵੈ ਸਦਾ ਨਿਰਮਲ, ਸਬਦੇ ਭਗਤ ਕਰਾਵਣਿਆ। ਬਾਝੁ ਗੁਰੂ ਹੈ ਅੰਧ ਅੰਧਾਰਾ, ਜਮ ਕਾਲ ਗਰਠੇ ਕਰਹਿ ਪੁਕਾਰਾ। ਅਨਦਿਨ ਰੋਗੀ ਬਿਸਟਾ ਕੇ ਕੀੜੇ, ਬਿਸਟਾ ਮਹਿ ਦੁਖ ਪਾਵਣਿਆ।
ਗੁਰਮੁਖ ਆਪੇ ਕਰੇ ਕਰਾਏ, ਗੁਰਮੁਖ ਹਿਰਦੈ ਵੁਠਾ ਆਪੇ ਆਏ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।